ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦਾ ਅੰਨਦਾਤਾ ਕਿਸਾਨ ਅੱਜ ਬਾਰਡਰਾਂ ਤੇ ਬੈਠਾ ਹੋਇਆ ਹੈ। ਸਾਰੇ ਦੇਸ਼ ਦਾ ਢਿੱਡ ਅਨਾਜ ਨਾਲ ਭਰਨ ਵਾਲਾ, ਦੇਸ਼ ਦੀ ਭੁੱਖ ਮਿਟਾਉਣ ਵਾਲਾ ਕਿਸਾਨ, ਅੱਜ ਉਸ ਦਾ ਆਗੂ ਇੱਕ ਮਹੀਨੇ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਤੇ ਕੇਂਦਰ ਦੀ ਸਰਕਾਰ ਹਜੇ ਤੱਕ ਟਸ ਤੋਂ ਮਸ ਨਹੀਂ ਹੋਈ। ਕੋਈ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਕੋਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਵੀ ਤੁਹਾਡੀਆਂ ਕਿਹੜੀਆਂ ਮੰਗਾਂ ਨੇ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਪੂਰੀਆਂ ਕਰਾਂਗੇ ਤੇ ਤੁਸੀਂ ਜਿਹੜੀ ਆਪਦੀ ਭੁੱਖ ਹੜਤਾਲ ਆ ਉਹ ਖਤਮ ਕਰ ਲਓ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਉਦੋਂ ਸਾਡਾ ਮੁਲਕ ਅਮਰੀਕਾ ਤੋਂ ਕਣਕ ਮੰਗਵਾਇਆ ਕਰਦਾ ਸੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅਨਾਜ ਦੀ ਬਹੁਤ ਭਾਰੀ ਕਮੀ ਸੀ। ਕਿਸੇ ਟਾਈਮ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਲਾਲ ਬਹਾਦਰ ਸ਼ਾਸਤਰੀ ਨੇ ਦੇਸ਼ ਦੀ ਜਨਤਾ ਨੂੰ ਅਪੀਲ ਕੀਤੀ ਸੀ ਕਿ ਹਰ ਇੱਕ ਨਾਗਰਿਕ ਹਫ਼ਤੇ ਦੇ ਇੱਕ ਦਿਨ ਰੋਟੀ ਨਾ ਖਾਇਆ ਕਰੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅਨਾਜ ਦਾ ਸੰਕਟ ਆ, ਤਾਂ ਜੋ ਪੂਰਾ ਕੀਤਾ ਜਾਵੇ। ਸਾਡਾ ਦੇਸ਼ ਆ ਜਿਹੜਾ ਅਮਰੀਕਾ ਤੋਂ ਕਣਕ ਮੰਗਵਾਉਂਦਾ ਹੈ। ਉਸ ਤੋਂ ਬਾਅਦ ਕੀ ਹੋਇਆ? ਜਿਹੜਾ ਸਾਡਾ ਪੰਜਾਬ ਦਾ ਕਿਸਾਨ ਸੀ, ਸਾਡਾ ਪੰਜਾਬ ਦਾ ਕਿਸਾਨ ਆਪਦੀ ਕੁਦਰਤੀ ਖੇਤੀ ਕਰਿਆ ਕਰਦਾ ਸੀ। ਉਹ ਆਪਦੀ ਜਿਹੜੀ ਖੇਤੀ ਕਰਦਾ ਸੀ, ਸਾਰੀਆਂ ਵਸਤਾਂ ਪੈਦਾ ਕਰਦਾ ਸੀ, ਉਸ ਨੂੰ ਬਹੁਤਾ ਬਾਜ਼ਾਰ ਤੇ ਨਿਰਭਰ ਹੋਣ ਦੀ ਲੋੜ ਨਹੀਂ ਸੀ। ਫਿਰ ਕੇਂਦਰ ਦੀਆਂ ਸਰਕਾਰਾਂ ਨੇ ਇਹੋ ਜਿਹੀ ਪਾਲਿਸੀ ਲਿਆਂਦੀ ਕਿ ਸਾਡੇ ਕਿਸਾਨ ਨੂੰ ਕਿਹਾ ਗਿਆ ਕਿ ਤੂੰ ਆਪਦੀ ਜਿਹੜੀ ਫਸਲ ਉਗਾਇਆ ਕਰ, ਉਸ ਨੂੰ ਬਾਜ਼ਾਰ ਦੇ ਵਿੱਚ ਵੇਚਿਆ ਕਰ। ਫਿਰ ਸਾਡਾ ਕਿਸਾਨ ਕੀ ਕਰਨ ਲੱਗਾ? ਕਿੱਥੇ ਤਾਂ ਉਹ ਆਪਦੀ ਕੁਦਰਤੀ ਖੇਤੀ ਕਰਦਾ ਸੀ, ਓਨਾ ਆਪਦਾ ਬੀਜਦਾ ਸੀ, ਹਰ ਇੱਕ ਚੀਜ਼ ਆ ਜਿਹੜੀ, ਕੱਲਾ ਇੱਕ ਨਮਕ ਦਾ ਪੈਕਟ ਲੈਣ ਲਈ ਉਸ ਨੂੰ ਬਾਜ਼ਾਰ ਜਾਣਾ ਪੈਂਦਾ ਸੀ। ਬਾਕੀ ਘਰ ਵਿੱਚ ਲੋੜੀਂਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਪਦੀ ਜ਼ਮੀਨ ਦੇ ਵਿੱਚ ਤਿਆਰ ਕਰ ਲੈਂਦਾ ਸੀ ਤੇ ਉਸ ਨੂੰ ਬਾਜ਼ਾਰ ਤੇ ਨਿਰਭਰ ਹੋਣ ਦੀ ਲੋੜ ਨਹੀਂ ਸੀ। ਜਦੋਂ ਇਹਨਾਂ ਨੇ ਰਾਏ ਇਹ ਦਿੱਤੀ ਕਿ ਤੂੰ ਬਾਜ਼ਾਰ ਦੇ ਫਸਲ ਵੇਚਿਆ ਕਰ ਬਾਜ਼ਾਰ ਨੂੰ ਤੇ ਉਸ ਦੇ ਪੈਸੇ ਨਾਲ ਬਾਕੀ ਚੀਜ਼ਾਂ ਲਿਆਇਆ ਕਰ। ਉਸ ਤੋਂ ਬਾਅਦ ਕੀ ਹੋਇਆ? ਹਰੀ ਕ੍ਰਾਂਤੀ ਦਾ ਨਾਂ ਦਿੱਤਾ ਗਿਆ, ਕੀਟਨਾਸ਼ਕ ਜ਼ਹਿਰਾਂ, ਖਾਦਾਂ, ਸਪਰੇਹਾਂ ਤੇ ਸਾਨੂੰ ਲਾ ਦਿੱਤਾ ਗਿਆ। ਅਸੀਂ ਆਪਦੀ ਧਰਤੀ, ਅਸੀਂ ਆਪਦੀ ਹਵਾ, ਅਸੀਂ ਆਪਦਾ ਪਾਣੀ, ਸਾਰਾ ਕੁਝ ਖਰਾਬ ਕਰ ਲਿਆ ਦੇਸ਼ ਦਾ ਢਿੱਡ ਅਨਾਜ ਦੇ ਨਾਲ ਭਰਨ ਲਈ। ਸਗੋਂ ਦੇਸ਼ ਦਾ ਵਿੱਚ ਅਨਾਜ ਦੀ ਤਾਂ ਕਮੀ ਪੂਰੀ ਹੋ ਗਈ, ਪਰ ਜਿਹੜਾ ਖਮਿਆਜਾ ਅਸੀਂ ਭੁਗਤ ਰਹੇ ਹਾਂ, ਅੱਜ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਸਾਡੇ ਆ ਚੁੰਬੜੀਆਂ ਨੇ। ਸੋ ਸੈਂਟਰ ਦੀਆਂ ਸਰਕਾਰਾਂ ਨੇ ਸਾਡੀ ਇਸ ਕਿਸਾਨ ਦੀ ਹੱਡ ਭੰਨਵੀਂ ਮਿਹਨਤ ਦਾ 1 ਰੁਪਈਆ ਵੀ ਮੁੱਲ ਨਹੀਂ ਪਾਇਆ। ਅੱਜ ਅਸੀਂ ਕੀ ਮੰਗ ਰਹੇ ਹਾਂ? ਅੱਜ ਸਿਰਫ ਸਾਡਾ ਕਿਸਾਨ ਇੱਕ MSP ਦੀ ਗਾਰੰਟੀ ਮੰਗ ਰਿਹਾ। ਆਪਾਂ ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਲਿਆਈਏ, ਭਾਵੇਂ ਮਾਚਿਸ ਦੀ ਡੱਬੀ ਹੋਵੇ, ਉਸ ਦੇ ਉੱਪਰ ਵੀ MSP ਲਿਖਿਆ ਹੁੰਦਾ ਹੈ। ਹੁਣ MSP ਦੀ ਜੇ ਪੱਕੀ ਗਾਰੰਟੀ ਮਿਲ ਜਾਵੇ, ਕਿਉਂਕਿ ਹਰ ਇੱਕ ਬਾਜ਼ਾਰ ਦੇ ਵਿੱਚੋਂ ਜੋ ਵੀ ਸਮਾਨ ਆ ਉਹ ਐਮਐਸਪੀ ਤੇ ਮਿਲਦਾ। ਸੋ ਸਾਡਾ ਫਿਕਰ ਖਤਮ, ਅਸੀਂ ਆਪਦੀ ਉਸੇ ਤਰ੍ਹਾਂ ਮਿਹਨਤ ਜਾਰੀ ਰੱਖਾਂਗੇ ਤੇ ਦੇਸ਼ ਦੇ ਵਿੱਚ ਜਿਹੜਾ ਅਨਾਜ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਸੋ ਕਿਸਾਨ ਭੁੱਖ ਹੜਤਾਲ ਤੇ ਸਾਡੇ ਆਗੂ ਬੈਠੇ ਨੇ। ਅੱਗੇ ਆਪੀ 2020 ਦੇ ਵਿੱਚ ਦਿੱਲੀ ਦੇ ਵਿੱਚ ਮੋਰਚਾ ਲਾਇਆ, ਉਦੋਂ ਵੀ ਭਰੋਸਾ ਦਿੱਤਾ ਗਿਆ, ਉਹਨਾਂ ਸਾਰੀਆਂ ਮੰਗਾਂ ਨੂੰ ਹਜੇ ਤੱਕ ਨਹੀਂ ਪੂਰਾ ਮੰਨਿਆ ਗਿਆ, ਕਿਉਂਕਿ ਕਿਸਾਨ ਦਾ ਕੰਮ ਆ ਖੇਤ ਦੇ ਵਿੱਚ ਕੰਮ ਕਰਨਾ, ਕਿਸਾਨ ਦਾ ਕੰਮ ਧਰਨੇ ਲਾਉਣਾ ਜਾਂ ਰੋਡ ਬਲਾਕ ਕਰਨਾ ਨਹੀਂ, ਇਹ ਕਿਸਾਨ ਦੀ ਮਜਬੂਰੀ ਆ। ਤੇ ਦੂਜੀ ਸਾਡੇ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਕਿ ਅਸੀਂ ਆਪਦੇ ਹੱਕਾਂ ਦੇ ਖਾਤਰ ਆਪਾਂ ਧਰਨੇ ਮੁਜ਼ਾਹਰੇ ਕਰ ਸਕਦੇ ਆ, ਪਰ ਧਰਨੇ ਮੁਜ਼ਾਹਰੇ ਅਸੀਂ ਕਰ ਰਹੇ, ਪਰ ਸਰਕਾਰਾਂ ਨੂੰ ਵੀ ਜਾਗਣ ਦੀ ਲੋੜ ਆ। ਸੋ ਮੇਰੀ ਅਪੀਲ ਆ ਕਿ ਅੱਜ ਦੇ ਇਸ ਬੰਦ ਤੋਂ ਸ਼ਾਮ ਨੂੰ, ਸ਼ਾਇਦ ਸ਼ਾਮ ਤੱਕ ਕੇਂਦਰ ਸਰਕਾਰ ਦਾ ਕੋਈ ਨਾ ਕੋਈ ਬਿਆਨ ਆਵੇ ਤੇ ਸਾਡੇ ਕਿਸਾਨਾਂ ਨੂੰ ਉਸ ਦਾ ਫਾਇਦਾ ਹੋਵੇ। ਤੇ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਆਪਾਂ ਸਾਰਿਆਂ ਨੇ ਉਹਨਾਂ ਦੀ ਲੰਬੀ ਆਯੂ ਦੀ, ਉਹਨਾਂ ਦੀ ਵਧੀਆ ਸਿਹਤ ਰਹੇ, ਉਸ ਦੀ ਅਰਦਾਸ ਕਰਕੇ ਜਾਣਾ ਹੈ, ਉਸ ਦੀ ਦੁਆ ਕਰਨਾ ਕਿ ਸਾਡਾ ਆਗੂ ਵਧੀਆ ਤੰਦਰੁਸਤ ਰਵੇ ਤੇ ਅੱਗੇ ਵੀ ਸਾਡੇ ਲਈ ਇਸੇ ਤਰ੍ਹਾਂ ਹੀ ਸੰਘਰਸ਼ ਕਰਦਾ ਰਹੇ। ਸੋ ਇਹਨਾਂ ਗੱਲਾਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ, ਭੁੱਲ ਚੁੱਕ ਹੋਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ।